ਕੰਮਕਾਜ ਦੀ ਇਮਾਨਦਾਰੀ, ਇੱਕ ਹੁੰਦੀ ਹੈ ਸੰਸਥਾ ਦੀ ਸਰਵ ਉੱਚਤਾ ਦੀ, ਸੰਸਥਾ ਦੇ ਮਾਣ ਸਤਿਕਾਰ ਦੀ ਕਰ। ਜੇ ਉਹਦੀ ਜ਼ਿੰਮੇਵਾਰੀ ਨੂੰ ਆਪਾਂ ਨਹੀਂ ਨਿਭਾਉਂਦੇ, ਉਹਨਾਂ ਬੇਈਮਾਨੀ ਕਰਕੇ ਚੱਲ ਜਾਂਦੇ ਆ, ਤੇ ਫਿਰ ਸਾਡੀ ਇਮਾਨਦਾਰੀ ਕਿੱਥੇ ਰਹਿ ਜਾਂਦੀ ਹੈ? ਸੋ ਜੇ ਉਹ ਗਏ ਸੀ, ਮੈਂ ਸਮਝਦੀ ਇੱਕ ਸਕ੍ਰਿਪਟ ਸੀ, ਡਰਾਮਾ ਸੀ ਕਿ ਪਹਿਲਾਂ ਉਹ ਛੱਡ ਕੇ ਚਲੇ ਗਏ। ਉੱਦਣ ਗਏ ਜਿੱਦਣ ਕਿ ਭਰਤੀ ਕਮੇਟੀ ਨੇ ਭਰਤੀ ਕਰਨ ਦਾ ਲਾਸਟ ਫੈਸਲਾ ਕਰਨਾ ਸੀਗਾ, ਉਹ ਛੱਡ ਕੇ ਚਲੇ ਗਏ। ਜੇ ਉਹ ਗਏ ਸੀ, ਕਦੀ ਉਹਦੇ ਕੋਲ ਲੀਡਰ ਜਾਂਦੇ ਹੈ, ਕਦੀ ਉਹਦੇ ਕੋਲ ਐਗਜ਼ੈਕਟਿਵ ਜਾਂਦੀ ਹੈ, ਕਦੀ ਉਹਦੇ ਕੋਲ ਸਾਰੀ ਜਥੇਦਾਰ ਸਾਹਿਬ ਜਾਂਦੇ ਨੇ। ਮੈਂ ਇਹ ਤੋਂ ਤੱਤ ਕੱਢਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨਾਲੋਂ ਜਾਂ ਸਿੰਘ ਸਾਹਿਬਾਨਾਂ ਦੀ ਉਸ ਦੇ ਮਾਣ ਸਨਮਾਨ ਨਾਲੋਂ ਉਹਨੇ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ ਤਰਜੀਹ ਦਿੱਤੀ ਕਿ ਮੇਰੇ ਵਾਸਤੇ ਇਹੀ ਵੱਡਾ ਜਿਹਨੇ ਮੈਨੂੰ ਕੁਰਸੀ ਤੇ ਬਿਠਾਇਆ। ਤੇ ਫਿਰ ਸਾਰੇ ਗਏ, ਕਿਸੇ ਦੇ ਆਖੇ ਨਹੀਂ ਲੱਗੇ, ਫਿਰ ਉਹਦੇ ਕੋਲ ਹੀ ਗਏ। ਉਹਦੇ ਕੋਲ ਕਿਹੜੀ ਕੋਈ ਸੁੰਡ ਦੀ ਗੰਢੀ ਸੀ ਜਿਹਦੇ ਨਾਲ ਉਹ ਫਿਰ ਸਾਰਾ ਕੁਝ ਠੀਕ ਹੋ ਕੇ ਆ ਗਏ? ਉਹ ਤੇ ਕਹਿੰਦੇ ਸੀ ਮੈਂ ਨੈਤਿਕਤਾ ਦੇ ਆਧਾਰ ਤੇ ਚੱਲਿਆ। ਜੇ ਨੈਤਿਕਤਾ ਦੇ ਆਧਾਰ, ਨੈਤਿਕਤਾ ਉਦਣ ਜਾਗੀ ਸੀ ਜਿੱਦਣ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਤਾਰਿਆ ਸੀ ਇਹਨਾਂ ਨੇ, ਤੇ ਗਿਆਨੀ ਰਘਬੀਰ ਸਿੰਘ ਜੀ ਨੇ ਇੰਗਲੈਂਡ ਤੋਂ ਬਿਆਨ ਦਿੱਤਾ ਸੀ ਕਿ ਮੇਰੇ ਮਨ ਤੇ ਬੜਾ ਬੋਝ ਹੈ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਸਤਿਕਾਰ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ, ਝੂਠੇ ਸਾਰੇ ਕੰਮ ਕੀਤੇ ਜਾ ਰਹੇ ਹੈ, ਮਾੜੇ ਕੰਮ ਕੀਤੇ ਜਾ ਰਹੇ, ਮਰਿਆਦਾ ਦੇ ਉਲਟ ਕੀਤੇ ਜਾ ਰਹੇ। ਤੇ ਜੇ ਨੈਤਿਕਤਾ ਉਦੋਂ ਜਾਗ ਪਈ ਸੀ, ਪਹਿਲਾਂ ਤੇ ਨਹੀਂ ਜਾਗੀ ਕਈ ਕੰਮਾਂ ਦੇ ਨਾਲ, ਸ਼੍ਰੀ ਅਕਾਲ ਤਖਤ ਤੋਂ ਮੁਨਕਰ ਵੀ ਹੋ ਗਏ, ਪਰ ਜੇ ਜਾਗੀ ਸੀ ਤੇ ਹੁਣ ਕਿਹੜੀ ਚੀਜ਼ ਦੇ ਨਾਲ ਨੈਤਿਕਤਾ ਜਿਹੜੀ ਹੈ ਹੁਣ ਪੂਰੀ ਹੋ ਗਈ ਹੈ? ਕਿਹੜਾ ਉਹ ਦੁੱਖ ਸੀਗਾ ਜਿਹੜਾ ਅੱਜ ਪੂਰਾ ਕਰ ਦਿੱਤਾ ਉਹਨਾਂ ਨੇ? ਸੋ ਮੈਂ ਸਮਝਦੀ
ਉਹਨਾਂ ਦਾ ਕਹਿਣਾ ਜੀ ਮੈਨੂੰ ਸਾਰੇ ਸੱਦ ਰਹੇ ਨੇ, ਜਥੇਦਾਰ ਸਾਹਿਬ ਨੇ ਵੀ ਕਿਹਾ ਤੇ ਸਾਰੇ ਆ ਗਏ ਨੇ, ਇਸ ਕਰਕੇ ਮੈਂ ਜੁਆਇਨ ਕਰ ਰਿਹਾ। ਕਿਤੇ ਨਾ ਕਿਤੇ ਇਹਦੇ ਬਾਰੇ ਅੱਗੇ ਦੀ ਗੱਲ ਕਰੀਏ ਤਾਂ ਕਿਉਂਕਿ ਅਠਾਈ ਤਰੀਕ ਨੂੰ ਬਾਬਾ ਹਰਨਾਮ ਸਿੰਘ ਖਾਲਸਾ ਨੇ ਵੀ ਕਿਹਾ ਵੀ ਵੱਡਾ ਇਕੱਠ ਕੀਤਾ ਜਾਣਾ, ਤੇ ਜਿਹੜੀ ਧਾਮੀ ਸਾਹਿਬ ਦੀ ਕਿਹਾ ਜਾਂਦਾ ਵੀ ਸਾਰੀਆਂ ਸੰਪਰਦਾਵਾਂ ਨਾਲ ਜਾਂ ਟਕਸਾਲਾਂ ਦੇ ਨਾਲ ਉਹਨਾਂ ਦੀ ਜਿਹੜਾ ਇੱਕ ਵਨ ਟੂ ਵਨ ਚੰਗੀ ਹੈ, ਤੇ ਇਹ ਸਾਰੇ ਮਾਮਲੇ ਨੂੰ ਸੁਲਝਾਉਣ ਵਾਸਤੇ ਵੀ ਜਿਹੜਾ ਕਿ ਮਤਲਬ ਅੱਗੇ ਲੈ ਕੇ ਆਇਆ ਜਾ ਰਿਹਾ ਉਹਨਾਂ ਨੂੰ।
ਉਦੋਂ ਕਿਹੜਾ ਉਦੋਂ ਕਿਹੜਾ ਸਾਡੀ ਚੰਗੀ ਟਕਸਾਲਾਂ ਦੀ ਤੇ ਸੰਪਰਦਾਵਾਂ ਦੀ ਗੱਲ ਬਾਅਦ ਚ ਆਉਂਦੀ ਹੈ, ਕਿਉਂਕਿ ਸਾਰੀਆਂ ਸੰਪਰਦਾਵਾਂ ਨੇ, ਟਕਸਾਲਾਂ ਨੇ ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਹੋਣਾ ਹੈ। ਸਭ ਤੋਂ ਪਹਿਲਾਂ ਸਾਨੂੰ ਆਪਣੀ ਸੰਸਥਾ ਸ਼੍ਰੋਮਣੀ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਦਾ ਧਿਆਨ ਰੱਖਣਾ ਪਏਗਾ। ਜੇ ਅਸੀਂ ਪਹਿਲਾਂ ਉਹਨਾਂ ਦਾ ਧਿਆਨ ਨਹੀਂ ਰੱਖਦੇ ਤਾਂ ਉਹ ਤੇ ਸਾਰੇ ਸਾਡੇ ਨਾਲ ਮੰਨਣ ਵਾਲੇ, ਉਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਅਨੁਸਾਰ ਚੱਲਣ ਵਾਲੇ ਹੈ। ਸੋ ਮੈਂ ਸਮਝਦੀ ਹਾਂ ਕਿ ਜੇ ਕੋਈ ਸਹਿਯੋਗ ਦੇ ਰਿਹਾ, ਉਹ ਇਸੇ ਲਈ ਦੇ ਰਿਹਾ ਕਿ ਮਰਿਆਦਾ ਦਾ ਘਾਣ ਹੋਇਆ। ਹਰ ਸੰਸਥਾ ਇਹ ਮਹਿਸੂਸ ਕਰਦੀ ਹੈ, ਧਾਰਮਿਕ ਸੰਸਥਾ ਮਹਿਸੂਸ ਕਰਦੀ ਹੈ, ਸਿੱਖ ਜਥੇਬੰਦੀਆਂ ਮਹਿਸੂਸ ਕਰਦੀਆਂ ਕਿ ਇੱਥੇ ਸੰਸਥਾ ਦਾ ਨੁਕਸਾਨ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਢਾਹ ਲੱਗੀ ਹੈ। ਜੋ ਉੱਥੋਂ ਦਾ ਹੁਕਮਨਾਮਾ ਸੀ ਜੇ ਨਹੀਂ ਮੰਨਿਆ ਗਿਆ, ਭਗੌੜਿਆਂ ਦੇ ਨਾਲ ਅਸੀਂ ਨਹੀਂ ਜਾਵਾਂਗੇ, ਜਿਹੜੇ ਸ਼੍ਰੀ ਅਕਾਲ ਤਖਤ ਸਮਰਪਿਤ ਹੋਣਗੇ ਉਹ ਇੱਥੇ ਆਉਣਗੇ।
ਬੀਬੀ ਜੀ, ਤੁਸੀਂ ਆਪਣਾ ਜਿਹੜਾ ਜਿਹੜਾ ਐਜ਼ ਅ ਪ੍ਰਧਾਨ ਨੋਮੀਨੇਟ ਕਰੋਗੇ ਕੋਈ ਆਪਣੇ ਆਪਣੇ ਵੱਲੋਂ
ਪਾਰਟੀ ਵੱਲੋਂ?
S G P C S G P C ਪ੍ਰਧਾਨ।
S GPC president
ਉਹ ਜੀ ਐਸਜੀਪੀਸੀ ਦਾ ਨੋਮੀਨੇਟ ਜਦੋਂ ਚੋਣ ਹੋਏਗੀ ਉਦੋਂ ਕਰਾਂਗੇ ਅਸੀਂ, ਪਹਿਲਾਂ ਹੀ ਥੋੜ੍ਹਾ ਕਰ ਦਿਆਂਗੇ।
ਤੇ
ਬੀਬੀ, ਬਜਟ ਇਜਲਾਸ ਆ ਰਿਹਾ, ਕਿਹਾ ਜਾ ਰਿਹਾ ਕਿ ਜਿਹੜੇ ਸਿੰਘ ਸਾਹਿਬਾਨ ਤਿੰਨ ਹਟਾਏ ਗਏ ਨੇ, ਉਹਨਾਂ ਨੂੰ ਮੁੜ ਬਹਾਲੀ ਦੇ ਲਈ ਆਪਾਂ ਮੰਗ ਰੱਖਾਂਗੇ। ਕਿ ਕੀ ਰਣਨੀਤੀ
ਉਹ ਅਸੀਂ ਉਹ ਅਸੀਂ ਮਤਾ ਲਿਆ ਰਹੇ ਹਾਂ ਜੀ ਕਿ ਜਿਹੜੀ ਮਰਿਆਦਾ ਦਾ ਘਾਣ ਹੋਇਆ, ਜਿਹੜਾ ਉਹ ਮਤਾ ਪਾਇਆ ਗਿਆ ਉਹ ਗਲਤ ਪਾਇਆ ਗਿਆ, ਮਰਿਆਦਾ ਦਾ ਘਾਣ ਕੀਤਾ ਗਿਆ, ਬੇਨਿਯਮੀ ਹੋਈ ਹੈ, ਇਹ ਇੱਕ ਤਰੀਕਾ ਨਹੀਂ ਹੈ। ਅੰਤਰਿਮ ਕਮੇਟੀ ਨੇ ਜੋ ਉਹ ਫੈਸਲਾ ਕੀਤਾ ਉਹਨੂੰ ਰੱਦ ਕੀਤਾ ਜਾਵੇ। ਉਹ ਮਤਾ ਲੈ ਕੇ ਅਸੀਂ ਆ ਰਹੇ ਹਾਂ ਔਰ ਅਸੀਂ ਕੱਲ੍ਹ ਚੌਵੀ ਤਰੀਕ ਜਾਂ ਪੱਚੀ ਤਰੀਕ ਨੂੰ ਅਸੀਂ ਉੱਥੇ ਪਹੁੰਚਾ ਦੇਣਾ ਤਾਂ ਜੋ ਉਹ ਬਜਟ ਇਜਲਾਸ ਵਿੱਚ ਸ਼ਾਮਲ ਕਰ ਲਿਆ ਜਾਵੇ।
ਅਠਾਈ ਤਰੀਕ ਨੂੰ।
ਬੀਬੀ ਜੀ, ਹਿਮਾਚਲ ਦੇ ਵਿੱਚ ਸਿੱਖਾਂ ਨਾਲ ਬੜਾ ਧੱਕਾ ਹੋ ਰਿਹਾ, ਸਿੱਖਾਂ ਨੂੰ ਮਾਰਿਆ
ਅਠਾਈ ਤਰੀਕ।
ਜਿਹੜਾ ਵਿਵਾਦ ਚੱਲ ਰਿਹਾ ਪੰਜਾਬ ਹਿਮਾਚਲ ਦਾ,
ਜਾਂਦਾ, ਰੋਕਿਆ ਜਾਂਦਾ ਹੈ ਔਰ ਸੰਤ ਜਰਨੈਲ ਸਿੰਘ।
ਦੇਖੋ, ਸਾਨੂੰ ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ। ਸਿੱਖ ਕਿਤੇ ਵੀ ਜਾਂਦੇ ਹੈ, ਜਿਹੜੇ ਆ ਧੱਕੇ ਹੁੰਦੇ ਸਟੇਟਾਂ ਦੇ ਵਿੱਚ, ਮਾੜੀ ਗੱਲ ਹੈ। ਸਰਕਾਰਾਂ ਨੂੰ, ਉੱਪਰਲੀਆਂ ਸਰਕਾਰਾਂ ਜਿਹੜੀਆਂ, ਉਹਨਾਂ ਨੂੰ ਬੜਾ ਬੜਾ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਔਰ ਹਰ ਸਟੇਟ ਨੂੰ ਹਦਾਇਤ ਹੋਣੀ ਚਾਹੀਦੀ ਹੈ। ਕੋਈ ਵਰਗ ਹੋਵੇ, ਮੈਂ ਕਹਿੰਦੀ ਇਕੱਲੇ ਸਿੱਖ ਦੀ ਨਹੀਂ ਮੈਂ ਗੱਲ ਕਰਦੀ, ਕੋਈ ਵੀ ਮਨੁੱਖ ਹੋਵੇ, ਕੋਈ ਵੀ ਇਨਸਾਨ ਹੋਵੇ, ਕਿਸੇ ਨੂੰ ਅਸੀਂ ਬੇਪਤ ਕਰਨਾ, ਕਿਸੇ ਨਾਲ ਧੱਕਾ ਕਰਨਾ, ਕਿਸੇ ਨੂੰ ਕੁੱਟਮਾਰ ਕਰਨੀ, ਇਹ ਬਹੁਤ ਮਾੜੀ ਗੱਲ ਹੈ। ਕਿਸੇ ਸਟੇਟ ਵਿੱਚ ਇਸ ਤਰ੍ਹਾਂ ਦੇ ਆਪਸ ਵਿੱਚ ਕਲੈਸ਼ ਨਹੀਂ ਪੈਦਾ ਹੋਣੇ ਚਾਹੀਦੇ। ਸਾਨੂੰ ਏਕਤਾ ਸਿਖਾਈ ਹੈ ਗੁਰੂ ਸਾਹਿਬ ਨੇ, ਸਾਨੂੰ ਪ੍ਰੇਮ ਵਿੱਚ ਰਹਿਣਾ ਸਿਖਾਇਆ। ਧਰਮ ਕੋਈ ਵੀ ਹੋਵੇ, ਲੇਕਿਨ ਹਰ ਧਰਮ ਕਹਿੰਦਾ ਕਿ ਸਾਰੇ ਜਾਣੇ ਇਕੱਠੇ ਹੋ ਕੇ ਰਹੋ, ਇਕੱਤਰ ਹੋ ਕੇ ਰਹੋ, ਕਿਸੇ ਨਾਲ ਵਾਧਾ ਘਾਟਾ ਨਾ ਕਰੋ। ਅਤੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੀ ਹਾਂ, ਆਪਣੀਆਂ ਸੰਗਤਾਂ ਨੂੰ ਵੀ, ਵੀ ਕਿਤੇ ਵੀ ਕੋਈ ਗੱਲ ਹੁੰਦੀ ਹੈ ਉਹਦੀ ਨਿੰਦਾ ਵੀ ਅਸੀਂ ਕਰਦੇ ਹਾਂ, ਪਰ ਉਹਦਾ ਮੁਕਾਬਲਾ ਕਰਨ ਵਾਸਤੇ ਕੇਵਲ ਅਤੇ ਕੇਵਲ ਆ ਸਾਡਾ ਹੀ ਫਰਜ਼ ਨਹੀਂ, ਇਹ ਸਟੇਟਾਂ ਦੀਆਂ ਸਰਕਾਰਾਂ ਦਾ ਹੀ ਫਰਜ਼ ਬਣਦਾ ਕਿ ਉਹ ਗਲਤ ਕਿਉਂ ਹੋਣ ਦਿੰਦੇ ਆ, ਇਹਨਾਂ ਰੋਕ ਰੋਕ ਲਾਉਣੀ ਚਾਹੀਦੀ।
ਜਿਹੜਾ ਆਪਣਾ ਰੋਸ।
ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜੀ ਤੋੜ ਭੰਨ ਵੀ ਕੀਤੀ ਗਈ ਹੈ ਸ਼ਰਾਰਤੀ ਅਨਸਰਾਂ ਵੱਲੋਂ, ਉਹਦੇ ਬਾਰੇ ਕੀ
ਖਾਲਿਸਤਾਨ ਦੇ।
ਚਲੋ, ਸ਼ਰਾਰਤੀ ਅਨਸਰ ਤੇ ਜੀ ਕਿਤੇ ਵੀ ਕਰਦੇ ਆ ਗਲਤੀ ਹੈ
ਕਹਿਣਾ ਚਾਹੋਗੇ?
ਬੀਬੀ ਜੀ, ਨੇੜੇ ਭਵਿੱਖ ਵਿੱਚ ਅਕਾਲੀ ਦਲਾਂ ਵਿੱਚ ਕੋਈ ਏਕਤਾ ਦਾ ਹੈਗਾ ਜੀ ਚਾਂਸ?
ਜੀ, ਕੋਈ ਵੀ ਕਰੇ। ਦੇਖੋ, ਅਕਾਲੀ ਦਲ ਅਸੀਂ ਕੋਈ ਇਹ ਨਹੀਂ ਕਿ ਅਸੀਂ ਚਾਰ ਬੰਦੇ ਇਕੱਠੇ ਕਰ ਲਾਂਗੇ ਤੇ ਏਕਤਾ ਹੋ ਜਾਏਗੀ। ਅਕਾਲੀ ਦਲ ਉਦਣ ਤਕੜਾ ਹੋਣਾ ਜਿੱਦਣ ਅਕਾਲੀ ਸੋਚ ਵਾਲੇ ਲੋਕ ਇਕੱਠੇ ਹੋਏ, ਜਦੋਂ ਮਰਿਆਦਾ ਵਾਲੇ ਲੋਕ ਇਕੱਠੇ ਹੋਏ। ਹਾਂ, ਜੇ ਅਸੀਂ ਚੌਵੀ 'ਚ ਇਕੱਠੇ ਹੀ ਸੀ ਸਾਰੇ, ਸਤਾਰਾਂ 'ਚ ਵੀ ਇਕੱਠੇ ਸੀ ਸਾਰੇ, ਇੱਕੀ 'ਚ ਵੀ ਇਕੱਠੇ ਸੀ ਸਾਰੇ, ਉੱਨੀ 'ਚ ਵੀ ਇਕੱਠੇ ਸੀ ਸਾਰੇ, ਸਾਰੀਆਂ ਚੋਣਾਂ 'ਚ ਅਸੀਂ ਕਿੱਥੇ ਡਿੱਗੇ ਹਾਂ ਮੁੱਦੇ ਮੂੰਹ, ਅਸੀਂ ਹਾਸ਼ੀਏ 'ਤੇ ਚਲੇ ਗਏ। ਇਕੱਠੇ ਇਕੱਲੇ ਉਹਨਾਂ ਵਿਅਕਤੀਆਂ ਨੇ ਨਹੀਂ ਅਸੀਂ ਇਕੱਠੇ ਹੋ ਸਕਦੇ ਜਿਹੜੇ ਗੈਰ ਅਸੂਲੀ ਦਾ ਕੰਮ ਕਰਦੇ ਹੈ, ਗੈ ਗੈਰ ਮਰਿਆਦਾ ਕੰਮ ਕਰਦੇ ਹੈ, ਜਿਹੜੇ ਕੇਵਲ ਤੇ ਕੇਵਲ ਆਪਣੇ ਆਪਣੇ ਆਪ ਨੂੰ ਹੀ ਸਮਝ ਕੇ ਕਿ ਮੈਂ ਹੀ ਲੀਡਰ ਹਾਂ, ਹੋਰ ਕੋਈ ਹੈ ਹੀ ਨਹੀਂ। ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਕਿਸੇ ਮਨੁੱਖ ਨਾਲ ਨਾ ਜੁੜੋ, ਸੰਸਥਾ ਨਾਲ ਜੁੜੋ, ਸ਼੍ਰੀ ਅਕਾਲ ਤਖਤ ਸਾਹਿਬ ਨਾਲ ਜੁੜੋ ਔਰ ਉਹਦੀ ਮਹਾਨਤਾ ਨੂੰ ਸਮਝਦੇ ਉਹਦੀ ਸਰਵਉੱਚਤਾ ਵਿੱਚ ਸ਼ਾਮਲ ਹੋਵੋ।
ਇਹ ਬੀਬੀ ਜੀ, ਇਹ 'ਚ ਭਰਤੀ ਤੁਸੀਂ ਕਰਨ ਜਾ ਰਹੇ ਹੋ ਤੇ ਇਹਦੇ ਵਿੱਚ ਕੌਣ ਕੌਣ ਹਿੱਸਾ ਲੈ ਸਕਦਾ ਤੇ ਹੁਣ ਤੱਕ ਕਿਸ ਤਰ੍ਹਾਂ ਦੀ ਭਰਤੀ ਹੋਈ ਹੈ, ਕਿਹੜੇ ਕਿਹੜੇ ਕਿਸ ਤਰ੍ਹਾਂ ਦੀ, ਜਿਸ ਤਰ੍ਹਾਂ ਦਾ ਤੁਸੀਂ ਵੇਖਿਆ ਹੁਣ ਤੱਕ ਜਿਹੜੀ ਭਰਤੀ ਹੋਈ ਹੈ ਉਹਦੇ ਵਿੱਚ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ?
ਦੇਖੋ, ਬਹੁਤ ਲੋਕਾਂ 'ਚ ਖੁਸ਼ੀ ਵੀ ਹੈ ਔਰ ਬੜੇ ਹੁੰਮ ਹੁਮਾ ਕੇ ਆ ਰਹੇ ਹੈ। ਤੁਸੀਂ ਇਹ ਦੇਖੋ, ਅੱਜ ਮੈਂ ਸਿਰਫ ਕਾਪੀਆਂ ਥੋੜ੍ਹੀਆਂ ਲੈ ਕੇ ਆਈ ਸੀ ਚਾਰ ਪੰਜ ਸੌ, ਔਰ ਸਾਰੇ ਇੱਕਦਮ ਪਹੁੰਚ ਗਏ ਇੱਥੇ ਕਿ ਅਸੀਂ ਵੀ ਕਾਪੀਆਂ ਲੈ ਕੇ ਜਾਣੀਆਂ, ਅਸੀਂ ਵੀ ਲੈ ਕੇ ਜਾਣੀਆਂ। ਜ਼ਿੰਮੇਵਾਰ ਬੈਠੇ ਨੇ, ਅਸੀਂ ਇੱਥੇ ਰੱਖ ਕੇ ਵੀ ਜਾਵਾਂਗੇ, ਕੁਝ ਵਿਅਕਤੀਆਂ ਨੂੰ ਦੇ ਕੇ ਵੀ ਕਾਪੀਆਂ ਦੇ ਜਾਵਾਂਗੇ। ਅੱਗੋਂ ਇਹ ਸਰਦਾਰ ਦਲਜਿੰਦਰ ਸਿੰਘ ਜੀ ਵਿਰਕ ਸਾਹਿਬ, ਇਹ ਦਫ਼ਤਰ ਇੱਥੇ ਖੁੱਲ੍ਹਾ, ਇਹ ਇੱਥੇ ਬੈਠਣਗੇ ਵੀ, ਇਹਨਾਂ ਦੇ ਬਾਕੀ ਹੋਰ ਵੀ ਅਸੀਂ ਲਾਵਾਂਗੇ ਇੱਥੇ ਬੈਠਣ ਲਈ। ਡਾਕਟਰ ਸਾਹਿਬ ਬੈਠੇ ਨੇ, ਇਹਨਾਂ ਨਾਲ ਸੰਪਰਕ ਕਰਕੇ ਜਿਹਨੇ ਜਿਹਨੇ ਕਾਪੀ ਚਾਹੀਦੀ ਹੋਈ ਲੈਣਗੇ। ਔਰ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ, ਹਰ ਇੱਕ ਦੇ ਪੰਜਾਬ ਦੇ ਹਰ ਜ਼ਿਲ੍ਹੇ 'ਚ ਤੁਸੀਂ ਹੈਰਾਨ ਹੋਵੋਗੇ ਕਿ ਸਾਨੂੰ ਸਿੱਧਾ ਹੀ ਫੋਨ ਕਰ ਰਹੇ ਵਰਕਰ ਕਿ ਸਾਨੂੰ ਕਾਪੀਆਂ ਦੇ ਦੋਗੇ, ਸਾਨੂੰ ਕਾਪੀਆਂ ਦੇ ਦੋਗੇ। ਇਹਦਾ ਮਤਲਬ ਕਿ ਲੀਡਰਾਂ ਤੋਂ ਸਿਵਾਏ ਆਮ ਵਰਕਰ ਵੀ ਜਿਹੜਾ ਉਹ ਵੀ ਚਾਹੁੰਦਾ ਕਿ ਮੈਂ ਭਰਤੀ ਹੋਵਾਂ।
ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੰਤਾਂ ਬਾਰੇ ਕੋਈ ਮਾੜੀ ਟਿੱਪਣੀ ਕੀਤੀ ਗਈ, ਕਿਵੇਂ ਦੇਖਦੇ ਹੋ ਮੁੱਦੇ ਨੂੰ?
ਤੇ ਕੱਲ
ਦੇਖੋ ਜੀ, ਗੱਲ ਇਹ ਹੈ, ਕਿਸੇ ਦੇ ਕਹਿਣ ਦੇ ਨਾਲ ਕਿਸੇ ਦੀ ਤਾਕਤ ਨਹੀਂ ਘਟਦੀ, ਕਿਸੇ ਦੇ ਸਤਿਕਾਰ ਨੂੰ ਫਰਕ ਨਹੀਂ ਪੈਂਦਾ। ਇਹ ਗੱਲਾਂ ਚੱਲਦੀਆਂ ਰਹਿਣੀਆਂ, ਇਹ ਬੋਲੀ ਜਾਣਾ, ਜਿਹਨਾਂ ਲੋਕਾਂ ਨੇ ਬੋਲੀ ਜਾਣਾ ਜੀ, ਜਿਨ੍ਹਾਂ ਨੇ ਸਨਮਾਨ ਕਰਨਾ ਉਹ ਸਨਮਾਨ ਕਰੀ ਜਾਣਾ। ਉਹ ਸਾਡੇ ਵਾਸਤੇ ਸਤਿਕਾਰਯੋਗ ਨੇ ਮਹਾਂਪੁਰਖ, ਔਰ ਸਾਡੇ ਵਾਸਤੇ ਸਤਿਕਾਰਯੋਗ ਹੋਣ ਕਰਕੇ ਅਸੀਂ ਸਾਰੇ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ ਔਰ ਉਹਨਾਂ ਦੀ ਕੁਰਬਾਨੀ ਨੂੰ ਵੀ ਨਮਸਕਾਰ ਕਰਦੇ ਹਾਂ। ਉਹਨਾਂ ਨੇ ਸ਼ਹਾਦਤ ਦਿੱਤੀ ਹੈ, ਇਹ ਸਾਡੇ ਵਾਸਤੇ ਜਿਹਦੀ ਮਹਾਨਤਾ ਉਹ ਸਾਡੇ ਲਈ ਰਹਿਣੀ ਹੈ। ਕੋਈ ਐਸੀ ਗੱਲ ਨਹੀਂ, ਕਿਸੇ ਦੇ ਕਹਿਣ ਨਾਲ ਕੋਈ ਘੱਟ ਨਹੀਂ ਜਾਣੀ।
ਅੰਮ੍ਰਿਤਪਾਲ ਸਿੰਘ ਹੋਣਾ ਦੀ ਵੀ ਕਿਹਾ ਕਿਹਾ ਜਾ ਰਿਹਾ ਜੀ ਟੁੱਟਣ ਵਾਲੀ ਹੈ ਐਨ ਐਸ ਏ, ਕਿਉਂਕਿ ਉਹਨਾਂ ਦੇ ਸਾਥੀਆਂ ਦੀ ਟੁੱਟ ਗਈ ਆ। ਹੁਣ ਗਾਂਹ ਜਿਹੜਾ, ਕਿਉਂਕਿ ਉਹ ਆਪਣੇ ਤੌਰ ਤੇ ਚੱਲਦੇ ਨੇ, ਉਹਨਾਂ ਦੇ ਪਿਤਾ ਜੀ ਵੱਖਰੀ ਜਿਹੜੀ ਉਹ ਭਰਤੀ ਇਸ ਵੇਲੇ ਕਰ ਰਹੇ ਨੇ, ਤੇ ਕੱਲ ਨੂੰ ਜੇ ਉਹ ਆਪ ਆਉਂਦੇ ਨੇ ਪੰਜਾਬ ਦੇ ਵਿੱਚ, ਜੋ ਲੱਗਦਾ ਕਿ ਹਾਲਾਤ ਜਲਦੀ ਛੇਤੀ ਆਉਣਗੇ ਉਹ, ਤੇ ਉਹਦੇ ਵਿੱਚ ਫਿਰ ਕੀ ਹਾਲਾਤ ਹੋਣਗੇ ਕਿ ਅਕਾਲੀ ਦਲ ਇਕੱਠੇ ਹੋਣ ਦੀ ਵੀ ਫਿਰ ਸਵਾਲ ਆ ਜਾਂਦਾ ਜੀ।
ਮੇਰੀ ਬੇਨਤੀ ਹੈ ਜੀ, ਐਨ ਐਸ ਏ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈ ਹੈ, ਧੱਕਾ, ਔਰ ਇਹਨੂੰ ਤੋੜਿਆ ਜਾਵੇ, ਉਹਨਾਂ ਨੂੰ ਆਪਣੇ ਪੰਜਾਬ 'ਚ ਲਿਆਂਦਾ ਜਾਵੇ, ਇਹ ਸਾਰੇ ਦੀ ਮੰਗ ਸੀ। ਔਰ ਅਸੀਂ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ, ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਪੂਰੀ ਹੋਈ ਹੈ। ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਘਰਾਂ 'ਚ ਲਾਗੇ ਰਹਿਣਗੇ। ਬਹੁਤ ਚਿਰ ਦੀ ਅਸੀਂ ਆਵਾਜ਼ ਵੀ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਸੀ, ਸਾਰੇ ਅਸੀਂ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ, ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ। ਹੁਣ ਜੇ ਉਹ ਟੁੱਟੀ ਹੈ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਸਟੈਪ ਹੈ, ਕਿਉਂਕਿ ਧੱਕਾ ਧੱਕਾ ਹੀ ਹੁੰਦਾ, ਜ਼ੁਲਮ ਜ਼ੁਲਮ ਹੀ ਹੁੰਦਾ। ਜਦੋਂ ਆਉਣਗੇ ਅੰਮ੍ਰਿਤਪਾਲ ਸਿੰਘ ਜੀ, ਉਹ ਮੈਂਬਰ ਪਾਰਲੀਮੈਂਟ ਹੈ, ਉਹ ਪਾਰਲੀਮੈਂਟ 'ਚ ਕੰਮ ਕਰਨਗੇ, ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ, ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰਤੀ ਕਰਾ ਸਕਣ।
ਬੀਬੀ ਜੀ, ਬੀਬੀ ਬਸ ਕਰੋ, ਬੜੇ ਸਵਾਲ
ਨਹੀਂ ਨਹੀਂ, ਮੇਰਾ ਸਵਾਲ ਸੀ ਜੀ ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਭਰਤੀ ਕਰ ਰਹੇ ਨੇ।
ਇਹ ਉਹਨਾਂ ਦੀ ਮਰਜ਼ੀ ਹੈ ਜੀ।
ਇੱਕ ਕਰ ਲੈਂਦੇ,
ਦੇਖੋ, ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ, ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ, ਕਿੱਧਰ ਨੂੰ ਆਉਣਗੇ।
ਇੱਕ ਮਿੰਟ ਕਰ।
ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ। ਹਾਂ, ਅਸੀਂ ਸੰਪਰਕ ਬਣਾਵਾਂਗੇ, ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ, ਕਿਸੇ ਤਕਲੀਫ ਵਿੱਚ ਗਏ ਹੋ ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ। ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ, ਸਾਰੇ ਬਣ।
ਮੈਂ ਵੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਜਿਹੜੀ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਸੀ, ਉਹ ਤੇ ਸਾਰੇ ਅਕਾਲੀ ਦਲਾਂ ਨੂੰ ਭੰਗ ਕਰਕੇ ਤੇ ਇੱਕ ਅਕਾਲੀ ਦਲ ਬਣਾਉਣ ਦੀ ਗੱਲ ਜਿਹੜਾ ਚੱਲਦਾ ਅਕਾਲੀ ਦਲ, ਉਹਦੇ ਭਰਤੀ ਦੀ ਗੱਲ ਹੋਈ ਸੀ।
ਜੀ ਜੀ,
ਉਸੇ ਭਰਤੀ ਨੂੰ ਪੁਰਾਣੇ ਡੈਲੀਗੇਟ ਵੀ ਲੈ ਕੇ ਨਵੇਂ ਡੈਲੀਗੇਟ ਬਣਾਉਣ ਦੀ ਗੱਲ ਹੋਈ ਸੀ। ਅੱਜ ਆਪਾਂ ਨਵਾਂ ਅਕਾਲੀ ਦਲ ਬਣਾ ਰਹੇ ਹਾਂ, ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁਕਮ ਉੱਥੇ ਹੋਇਆ ਸੀ। ਇਹ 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 ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਹੈ। ਨੋ, ਸ਼੍ਰੋਮਣੀ ਅਕਾਲੀ ਦਲ ਉਹ ਹੈ, ਹੈ ਉਹੀ ਸ਼੍ਰੋਮਣੀ ਅਕਾਲੀ ਦਲ, ਲੇਕਿਨ ਉਹ ਬਣੇਗਾ ਜਿੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ। ਇਹ ਕਿਉਂ ਸੋਚੀ ਜਾਂਦੇ ਹੋ ਕਿ ਉੱਥੇ ਬਾਦਲ ਬੈਠਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਦਫ਼ਤਰ ਉਹਨਾਂ ਦੇ ਕੋਲ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ? ਅਸੀਂ ਸ਼੍ਰੋਮਣੀ ਅਕਾਲੀ ਦਲ, ਜੇ ਉਹ ਸਾਨੂੰ ਦਫ਼ਤਰ 'ਚ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ਧੱਕੇ ਮਾਰ? ਫਰਜ਼ ਉਹਨਾਂ ਦਾ ਬਣਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ, ਆਓ welcome, ਤੁਸੀਂ ਉੱਥੇ ਪਹੁੰਚੋ, ਪਹੁੰਚ ਕੇ ਭਰਤੀ ਸ਼ੁਰੂ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ। ਲੇਕਿਨ ਜੇ ਉਹ ਨਹੀਂ ਸਮਝਦੇ ਤੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਅਕਾਲੀ ਦਲ ਨੂੰ? ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਕੌਮ ਦਾ, ਪੰਥ ਦਾ, ਤੇ ਪੰਥ ਇਹਨੂੰ ਮਜ਼ਬੂਤ ਕਰੇਗਾ।
ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ ਸੱਤ ਮੈਂਬਰੀ ਕਮੇਟੀ ਤੋਂ, ਜੇ ਦੁਬਾਰਾ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਕੀ ਉਹ ਉਹ ਆਪਾਂ ਮਨਜ਼ੂਰ ਕਰਾਂਗੇ ਜੀ ਉਹਨਾਂ ਨੂੰ, ਕਿਉਂਕਿ ਮੁਖੀ ਨੇ ਕਮੇਟੀ ਦੇ?
ਦੇਖੋ, ਜਿਹੜੇ ਅਸਤੀਫਾ ਹੀ ਦੇ ਗਏ ਨੇ, ਮੁਖੀ ਹੋਣ ਨਹੀਂ, ਇਹ ਇਹ ਤਾਂ ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਮੈਂਬਰੀ ਕਮੇਟੀ ਨੂੰ ਉਹਨਾਂ ਨੇ ਮਾਨਤਾ ਦੇ ਕੇ ਅਰਦਾਸ ਕਰਕੇ ਅਸੀਂ ਸ਼ੁਰੂ ਕੀਤਾ।
ਨਹੀਂ, ਅਜੇ ਪ੍ਰਵਾਨ ਨਹੀਂ ਨਾ ਹੋਏ ਜੀ, ਅਸਤੀਫੇ ਤਾਂ ਪ੍ਰਵਾਨ ਨਹੀਂ ਨਾ ਹੋਏ।
ਉਹਨਾਂ ਨੇ ਜੇ ਭਰਤੀ ਕਰਨੀ ਹੋਵੇ, ਉਹ ਭਰਤੀ ਕਮੇਟੀ ਵਿੱਚ ਜਾ ਕੇ ਕਹਿ ਸਕਦੇ ਆ ਵੀ ਅਸੀਂ ਵੀ ਭਰਤੀ ਕਰਨੀ।
ਜੋਲੀ ਬਾਈ, ਜੋਲੀ ਜੀ।
ਮੇਰੀ ਇੱਕ ਬੇਨਤੀ ਸੁਣ ਲਓ।
ਤੁਸੀਂ ਕਰੋ,
ਹਾਂਜੀ ਹਾਂਜੀ ਡਾਕਟਰ ਸਾਹਿਬ।
ਅੱਜ ਦਾ ਦਿਨ ਮਾਝੇ ਵਾਸਤੇ, ਖਾਸ ਤੌਰ ਅੰਮ੍ਰਿਤਸਰ ਵਾਸਤੇ ਬੜਾ ਖੁਸ਼ੀਆਂ ਭਰਿਆ ਦਿਨ ਨੇ। ਇਹ ਪਹਿਲੀ ਵਾਰੀ ਆ ਵੀ ਅਕਾਲੀ ਦਲ ਦਾ ਦਫ਼ਤਰ ਅੰਮ੍ਰਿਤਸਰ ਖੁੱਲ੍ਹਿਆ। ਮੈਂ ਬਤਾਲੀ ਸਾਲ ਹੋ ਗਏ ਮੈਨੂੰ ਅਕਾਲੀ ਦਲ ਵਿੱਚ, ਸਾਡਾ ਦਫ਼ਤਰ ਵੀ ਨਹੀਂ ਸੀ, ਅਸੀਂ ਘਰ ਹੀ ਬਹਿ ਕੇ ਚਲਾਉਂਦੇ ਸਾਂ। ਅੱਜ ਜਿਹੜਾ ਦਫ਼ਤਰ ਖੁੱਲ੍ਹਿਆ, ਬੀਬੀ ਹੋਰਾਂ ਨੂੰ ਇਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ, ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਮੈਂ ਇਹ ਵਿਸ਼ਵਾਸ ਦਿਵਾਉਂਦਾ ਵੀ ਲੋਕ ਉਡੀਕਣ ਡਏ ਸਨ ਬਈ ਕੋਈ ਐਸਾ ਅਕਾਲੀ ਦਲ ਆਵੇ ਜਿਹੜੀ ਸਾਡੀ ਗੱਲ ਕਰੇ। ਪਰਮਾਤਮਾ ਨੇ ਬਖਸ਼ਿਸ਼ ਕੀਤੀ ਆ, ਅਕਾਲ ਤਖਤ ਸਾਹਿਬ ਨੇ ਸਾਨੂੰ ਇੱਕ ਲਾਈਨ 'ਤੇ ਪਾਇਆ, ਅਸੀਂ ਤਕੜੇ ਹੋ ਕੇ ਇਹ ਸਾਰਾ ਕੰਮ ਕਾਮਯਾਬ ਕਰਾਂਗੇ। ਬਹੁਤ ਬਹੁਤ ਧੰਨਵਾਦ।
ਜੋਲੀ ਬਾਈ।
ਤੁਸੀਂ ਨਾ ਇਹ ਬਾਹਰ ਖੜੇ ਕਰ ਲਓ ਸਾਰਿਆਂ ਨੂੰ, ਖੜੇ ਕਰ ਲਓ।
ਇੱਕ ਮੈਂ ਮਾਝੇ ਵਾਲੇ ਸਿੰਘਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਨੀ ਚਾਹੁੰਦਾ, ਮਾਝੇ ਵਾਲਿਆਂ ਨੂੰ, ਤੁਹਾਂ ਬੜੀਆਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ ਔਰ ਫਾਂਸੀ ਦੇ ਫੰਦਿਆਂ ਨੂੰ ਚੁਣਿਆ। ਪਹਿਲਾ ਪ੍ਰਧਾਨ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਝਬਾਲ ਤੋਂ ਸੀਗੇ ਔਰ ਅਕਾਲ ਸਰਦਾਰ ਸਰਮੁਖ ਸਿੰਘ ਝਬਾਲ। ਦੂਸਰਾ ਅਕਾਲ ਤਖਤ ਸਾਹਿਬ ਤੇ ਹੀ ਸਿਰਜਣਾ ਹੋਈ ਆ ਅਕਾਲੀ ਦਲ ਦੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਤੇ ਮੈਂ ਮਾਝੇ ਵਾਲੇ ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਕਹਿਣਾ ਚਾਹੁੰਦਾ, ਤੁਸੀਂ ਕੁਰਬਾਨੀਆਂ 'ਚ ਵੀ ਅੱਗੇ ਜੇ, ਜੇਲ੍ਹਾਂ 'ਚ ਵੀ ਅੱਗੇ ਜੇ, ਫਾਂਸੀ ਦੇ ਫੰਦਿਆਂ 'ਚ ਵੀ ਅੱਗੇ ਜੇ। ਤੇ ਜਿਹੜੀ ਭਰਤੀ ਸ਼ੁਰੂ ਹੋਈ ਹੈ, ਇਹ ਇੱਥੇ ਪੈਂਤੀ ਨੰਬਰ ਜਿਹੜੀ ਕੋਠੀ ਹੈ ਦਰਸ਼ਨ ਐਵਨਿਊ, ਇੱਥੋਂ ਆਣ ਕੇ ਜਦੋਂ ਮਰਜ਼ੀ ਭਰਤੀ ਲੈ ਸਕਦੇ ਆ, ਕਿਉਂਕਿ ਕਈ ਸਿੰਘਾਂ ਦੇ ਟੈਲੀਫੋਨ ਆਉਂਦੇ ਆ ਵੀ ਸਾਨੂੰ ਭਰਤੀ ਕਿੱਥੋਂ ਮਿਲੂਗੀ। ਉਹ ਭਰਤੀ ਇਸ ਦਫ਼ਤਰ ਚੋਂ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰ ਇਹ ਦਫ਼ਤਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦੱਲ ਦਾ ਇੱਥੇ ਖੁੱਲ੍ਹਿਆ। ਚੁਰਾਸੀ ਤੋਂ ਪਹਿਲਾਂ ਅਸੀਂ ਕਈ ਵਾਰ ਵਹਿੰਦੇ ਹੁੰਦੇ ਸੀ ਉੱਥੇ ਦਰਬਾਰ ਸਾਹਿਬ ਦੇ ਲਾਗੇ, ਪਰ ਚੁਰਾਸੀ ਤੋਂ ਬਾਅਦ ਕੋਈ ਦਫ਼ਤਰ ਨਹੀਂ ਇੱਥੇ ਹੈਗਾ। ਦਫ਼ਤਰ ਵੀ ਜਿਹੜਾ ਉਹ ਹਾਈਜੈਕ ਕਰਕੇ ਚੰਡੀਗੜ੍ਹ ਹੀ ਲੈ ਗਏ ਸੀਗੇ। ਸੋ ਇਹ ਅਕਾਲੀ ਦੱਲ ਦਾ ਹਮੇਸ਼ਾ ਦਫ਼ਤਰ ਜਿਹੜਾ ਹੈ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਰਿਹਾ ਹੈ। ਤੇ ਅੱਜ ਮੈਂ ਡਾਕਟਰ ਸਾਹਿਬ ਨੂੰ, ਬੀਬੀ ਜੀ ਨੂੰ ਔਰ ਇੱਥੇ ਦਲਜਿੰਦਰ ਸਿੰਘ ਨੇ ਸਾਡੇ ਆਪਣੇ ਬੈਠੇ ਨੇ ਸਾਰੇ ਸਿੰਘ, ਸੋ ਇਹਨਾਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਨਾਲ ਬੇਨਤੀ ਕਰਨੀ ਚਾਹੁੰਦਾ ਵੀ ਇਸ ਦਫ਼ਤਰ ਤੋਂ ਭਰਤੀ ਦੀਆਂ ਕਾਪੀਆਂ ਜਿਹੜੀਆਂ ਨੇ ਉਹ ਜਦੋਂ ਮਰਜ਼ੀ ਪ੍ਰਾਪਤ ਇੱਥੋਂ ਕਰ ਸਕਦੇ ਆ।
ਠੀਕ ਹੈ ਜੀ। ਬੀਬੀ ਜੀ।
ਇਹਦਾ ਐਡਰੈਸ ਹੈ ਜੀ ਪੂਰਾ ਹਾਊਸ ਨੰਬਰ ਪੈਂਤੀ, A block, Darshan Avenue, near Golden Gate.